ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਇੱਕ ਅਹਿਮ ਖਬਰ ਦੇ ਵਿੱਚ ਖੁਲਾਸੇ ਕੀਤੇ ਜਾ ਰਹੇ ਨੇ। Dera Baba Nanak, ਦੂਸਰੇ ਪਾਸੇ ਹਲਕਾ Chabbewal ਤੋਂ ਕਿਹੜੇ ਉਮੀਦਵਾਰ ਜਿੱਤਣਗੇ, ਜਿਨ੍ਹਾਂ ਦਾ ਅਸਾਰ ਜਿਹੜਾ ਹੈ ਜ਼ਿਆਦਾ ਬਣਿਆ ਹੋਇਆ ਹੈ। ਦਬਦਬਾ ਹਲਕਾ Dera Baba Nanak ਅਤੇ Chabbewal ਦੇ ਵਿੱਚ ਬਣਿਆ ਹੋਇਆ ਹੈ। ਪਹਿਲਾਂ ਗੱਲ ਕਰਦੇ ਹਾਂ ਹਲਕਾ Dera Baba Nanak. Dera Baba Nanak ਤੋਂ Congress ਪਾਰਟੀ ਦੇ ਉਮੀਦਵਾਰ ਜਤਿੰਦਰ ਕੌਰ ਰੰਧਾਵਾ, ਜਿਹੜੇ ਧਰਮ ਪਤਨੀ ਨੇ ਸੁਖਜਿੰਦਰ ਸਿੰਘ ਰੰਧਾਵਾ ਦੀ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਰਵੀ ਕਰਨ ਕਾਹਲੋਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁਅੱਤਲ ਕੀਤੇ ਗਏ ਸੀ ਚਲਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਚੱਲਿਆ ਕਿ ਅੰਦਰ ਖਾਤੇ ਰਵੀ ਕਰਨ ਕਾਹਲੋਂ ਦੀ ਰਵੀ ਕਰਨ ਕਾਹਲੋਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀ ਸਪੋਰਟ ਕੀਤੀ ਜਾ ਰਹੀ ਹੈ। ਇਸ ਵਾਰ ਰਵੀ ਕਰਨ ਕਾਹਲੋਂ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਮਨੀ ਚੋਣ ਲੜ ਰਹੇ ਨੇ। ਦੂਸਰੇ ਪਾਸੇ ਤੀਸਰੇ ਪਾਸੇ ਨੇ ਗੁਰਦੀਪ ਸਿੰਘ ਰੰਧਾਵਾ। ਗੁਰਦੀਪ ਸਿੰਘ ਰੰਧਾਵਾ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਇਹਨਾਂ ਤਿੰਨਾਂ ਦੇ ਵਿੱਚੋਂ ਜਿੱਤੇਗਾ ਕੌਣ? ਸਰਵੇ ਸਾਰੇ ਚੇਂਜ ਹੋ ਗਏ ਨੇ। ਸਮੀਕਰਨ ਦੇ ਵਿੱਚ ਬੜਾ ਵੱਡਾ ਬਦਲਾਵ ਆ ਗਿਆ ਹੈ Dera Baba Nanak ਅਤੇ Chabbewal ਤੋਂ। ਜੇ ਗੱਲ ਕਰੀਏ ਚੱ Dera Baba Nanak ਦੀ, Dera Baba Nanak ਤੋਂ ਜਤਿੰਦਰ ਕੌਰ ਰੰਧਾਵਾ ਦੇ ਨਾਮ ਤੇ ਜਿੱਤ ਦੀ ਪੱਕੀ ਮੋਹਰ ਲੱਗੀ ਹੈ। ਉਧਰ ਗੁਰਦੀਪ ਰੰਧਾਵਾ ਤੇ ਜਿਹੜੇ ਨੇ ਰਵੀ ਕਰਨ ਸਿੰਘ ਕਾਹਲੋਂ, ਉਹ ਗੇਮ ਦੇ ਵਿੱਚੋਂ ਬਾਹਰ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰ੍ਹਾਂ Congress ਪਾਰਟੀ ਦੇ ਮੌਜੂਦਾ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਉਦੈਵੀਰ ਸਿੰਘ ਰੰਧਾਵਾ, ਯਾਨੀ ਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ Congress ਪਾਰਟੀ ਦਾ ਤੀਜਾ ਬਾਬਾ ਬੁੱਢਾ ਬੋਹੜ ਕਿਹਾ ਜਾਂਦਾ ਹੈ, ਯਾਨੀ ਕਿ ਸਿਆਸੀ ਘਰਾਣੇ ਤੋਂ ਤਾਲੁਕ ਰੱਖਦੇ ਨੇ। ਇਹ ਤਾਲੁਕ ਜਿਹੜੇ ਨੇ, ਕਿਉਂਕਿ ਜਿੰਨੇ ਸੁਖਜਿੰਦਰ ਸਿੰਘ ਰੰਧਾਵਾ ਨੇ ਕੰਮ ਕੀਤੇ ਨੇ ਉਹ ਸਾਰੇ ਹੀ ਕਾਬਲੇ ਤਾਰੀਫ ਨੇ, ਚਾਹੇ ਉਹ ਸ਼ੂਗਰ ਮਿਲ ਹੋਵੇ, ਚਾਹੇ ਉਹ I T centre ਹੋਣ, ਚਾਹੇ ਉਹ ਬਾਇਓਗੈਸ ਹੋਵੇ, ਯਾਨੀ ਕਿ ਉਸਨੇ ਆਪਣੇ ਹਲਕੇ ਦੇ ਲੋਕਾਂ ਨੂੰ ਸੱਖਣਾ ਨਹੀਂ ਰੱਖਿਆ, ਕਿਉਂਕਿ ਉਹਨਾਂ ਵੱਲੋਂ ਕੋਝਾ ਮਜ਼ਾਕ ਉਡਾਇਆ ਗਿਆ ਸੀ ਜਦੋਂ ਅਰਵਿੰਦ ਕੇਜਰੀਵਾਲ ਨੇ ਬਾਇਓਗੈਸ ਦੀ ਗੱਲ ਕੀਤੀ, I T ਦੀ ਗੱਲ, I T centre ਦੀ ਗੱਲ ਕੀਤੀ, ਜਦੋਂ ਸ਼ੂਗਰ ਮਿਲ ਦੀ ਗੱਲ ਕੀਤੀ, ਉਹਨੇ ਕਿਹਾ ਕਿ ਇਹਨਾਂ ਚੀਜ਼ਾਂ ਦੀ ਲੋੜ ਸਾਨੂੰ ਨਹੀਂ, ਇਹ ਤਾਂ ਅਸੀਂ ਆਲਰੇਡੀ ਪਹਿਲਾਂ ਹੀ ਆਪਣੇ ਹਲਕੇ ਦੇ ਵਿੱਚ ਬਣਾ ਚੁੱਕੇ ਹਾਂ। ਇਸ ਲਈ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਜਿਹੜੇ ਜਤਿੰਦਰ ਕੌਰ ਰੰਧਾਵਾ ਨੇ ਉਹ ਜੇਤੂ ਰਹਿਣਗੇ। ਗੱਲ ਕਰਦੇ ਹਾਂ ਹੁਣ Chabbewal ਦੀ। Chabbewal ਤੋਂ ਇਸ਼ਾਂਕ Chabbewal ਜੋ ਆਮ ਆਦਮੀ ਪਾਰਟੀ ਵਿੱਚੋਂ ਨੇ, ਐਡਵੋਕੇਟ ਰਣਜੀਤ ਕੁਮਾਰ ਜਿਹੜੇ ਨੇ ਉਹ ਨੇ Congress ਪਾਰਟੀ ਵੱਲੋਂ, ਅਤੇ ਜਿਹੜੇ ਸੋਹਣ ਸਿੰਘ ਠੰਡਲ ਨੇ, ਜਿਨ੍ਹਾਂ ਨੇ ਸਿਰਫ ਅੱਜ ਤੋਂ ਵੀਹ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਵਿੱਚ ਸ਼ਮੂਲੀਅਤ ਕੀਤੀ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਸਿਰਫ ਇੱਕ ਸੀਟ ਜਿਹੜੀ ਮਿਲਣੀ ਹੈ ਓਨਲੀ Congress ਨੂੰ, ਉਹ ਹੈ Dera Baba Nanak ਦੀ।
ਬਾਕੀ ਦੀਆਂ ਦੋ ਸੀਟਾਂ ਜਿਹੜੀਆਂ ਨੇ ਉਹ ਜਿੱਤੀਆਂ ਜਾਣਗੀਆਂ ਆਮ ਆਦਮੀ ਪਾਰਟੀ ਵੱਲੋਂ। ਪਹਿਲੀ ਸੀਟ ਗਿੱਦੜਬਾਹਾ, ਜਿਹੜੀ ਗਲੇ ਦੀ ਹੱਡੀ ਬਣੀ ਹੋਈ ਹੈ ਆਮ ਆਦਮੀ ਪਾਰਟੀ ਵਾਸਤੇ, ਤੇ ਦੂਜੀ ਸੀਟ ਹੈ Chabbewal ਦੀ। Chabbewal ਦੇ ਵਿੱਚ ਇਸ਼ਾਂਕ Chabbewal, ਜਿਹੜੇ ਰਾਜਕੁਮਾਰ Chabbewal ਦੇ ਲੜਕੇ ਨੇ, ਉਹਨਾਂ ਦੀ ਜਿੱਤ ਪੱਕੀ ਹੋ ਚੁੱਕੀ ਹੈ, ਕਿਉਂਕਿ ਰਾਜਕੁਮਾਰ Chabbewal ਪੂਰਾ ਤਾਮ ਝਾਮ ਝੋਕ ਰਿਹਾ ਹੈ ਇਹਨਾਂ ਜਿਮਨੀ ਚੋਣਾਂ ਦੇ ਵਿੱਚ। ਦੂਸਰੇ ਪਾਸੇ ਰਣਜੀਤ ਕੁਮਾਰ, ਜਿਹੜੇ ਐਡਵੋਕੇਟ ਨੇ, ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਲੜ ਰਹੇ ਨੇ, ਉਹ ਦੂਜੇ ਨੰਬਰ ਤੇ ਰਹਿਣਗੇ ਅਤੇ ਦੂਸਰੇ ਪਾ ਤੀਜੇ ਨੰਬਰ ਤੇ ਰਹਿਣਗੇ ਸੋਹਣ ਸਿੰਘ ਠੰਡਲ, ਕਿਉਂਕਿ ਭਾਵੇਂ ਹਿੰਦੂ ਵੋਟ ਹਿੰਦੂ ਵੋਟ ਜਿਹੜੀ ਹੈ ਉਹ Chabbewal ਦੇ ਵਿੱਚ ਹੈ, ਲੇਕਿਨ ਉਨੀ ਵੋਟ ਸੋਹਣ ਸਿੰਘ ਠੰਡਲ ਨੂੰ ਪਵੇਗੀ ਨਹੀਂ ਜਿੰਨੀ ਕਿ ਇਸ਼ਾਂਕ Chabbewal ਨੂੰ ਪਵੇਗੀ। ਇੱਕ ਪਾਸੇ ਉਹਨਾਂ ਦੇ ਪਿਤਾ ਜਿਹੜੇ ਨੇ ਉਹ ਨਵੇਂ ਸਾਂਸਦ ਬਣੇ ਨੇ ਹਲਕਾ ਹੁਸ਼ਿਆਰਪੁਰ ਤੋਂ, ਦੂਸਰੇ ਪਾਸੇ ਢਾਈ ਸਾਲ ਹਾਲੇ ਰਹਿੰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ। ਇਸ ਲਈ ਇਸ਼ਾਂਕ Chabbewal ਦੀ ਜਿਹੜੀ ਐਂਟਰੀ ਹੈ ਉਹ ਜਿੱਤ ਵਾਲੀ ਐਂਟਰੀ ਹੈ, ਉਹਦੇ ਨਾਮ ਤੇ ਮੋਹਰ ਲੱਗ ਚੁੱਕੀ ਹੈ। ਯਾਨੀ ਕਿ ਬਾਕੀ ਦੇ ਹਲਕਿਆਂ ਦੇ ਵਿੱਚ ਇੱਕ ਆਮ ਆਦਮੀ ਪਾਰਟੀ, ਦੋ ਸੀਟਾਂ ਜਿਹੜੀਆਂ ਨੇ ਉਹ ਮਿਲਣਗੀਆਂ ਆਮ ਆਦਮੀ ਪਾਰਟੀ ਨੂੰ, ਇੱਕ ਕਾਂਗਰਸ ਨੂੰ ਹਲਕਾ Dera Baba Nanak ਤੋਂ ਅਤੇ ਇੱਕ ਆਜ਼ਾਦ ਉਮੀਦਵਾਰ ਜਿੱਤਣ ਦੇ ਖਦਸ਼ੇ ਦੀਆਂ ਖਬਰਾਂ ਆ ਰਹੀਆਂ ਨੇ। ਧੰਨਵਾਦ।